ਡੇਰੇ 'ਚ ਆਏ ਸਰਹਾਲੀ ਸਾਹਿਬ ਤੇ ਅੱਜ ਦੀ ਸੇਵਾ ਕੀ ਕਹਿਣਾ ਚਾਹੁੰਦੇ?
ਦੇਖੋ, ਅਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਭਿਆਨਕ ਤਬਾਹੀ ਲਿਆਂਦੀ, ਹੜ੍ਹਾਂ ਦੇ ਨਾਲ ਲੋਕਾਂ ਦਾ ਬਹੁਤ ਨੁਕਸਾਨ, ਜਾਨੀ ਮਾਲੀ ਨੁਕਸਾਨ ਹੋਇਆ। ਸੋ ਸੰਤ ਬਾਬਾ ਸੁੱਖਾ ਸਿੰਘ ਜੀ ਔਰ ਸਰਹਾਲੀ ਸੰਪਰਦਾ ਵੱਲੋਂ ਜੋ ਦਿਨ ਰਾਤ ਲੋਕਾਂ ਨੂੰ ਅਹ, ਬਚਾਉਣ ਵਾਸਤੇ ਉਪਰਾਲੇ ਕੀਤੇ ਗਏ, ਕਾਰ ਸੇਵਾ ਸ਼ੁਰੂ ਕੀਤੀ, ਦਿਨ ਰਾਤ ਚੱਲਦੀ ਰਹੀ।
ਜੀ।
ਸੋ ਉਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਸਾਰੇ ਟਰਸਟ ਵੱਲੋਂ, ਜਿਹੜੀ ਕਿ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ 'ਚ ਉਮਰਾਨੰਗਲ ਟਰਸਟ ਬਣਾਈ ਆ, ਤੋਂ ਫੈਸਲਾ ਕੀਤਾ ਕਿ ਬਾਬਾ ਜੀ ਦੇ ਇਸ ਯੋਗਦਾਨ ਦੇ ਵਿੱਚ ਸਾਡੀ ਟਰਸਟ ਵੱਲੋਂ ਵੀ ਕੁਝ ਤਿਲ ਫੁੱਲ ਅਹ, ਦਿੱਤਾ ਜਾਵੇ।
ਜੀ। ਜੀ।
ਸੋ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਬਾਬਾ ਜੀ ਦੇ ਕੋਲ ਆਪਣੇ ਟਰਸਟ ਵੱਲੋਂ ਹਾਜ਼ਰੀ ਲਾਉਣ ਵਾਸਤੇ ਆਏ ਸੀਗੇ ਔਰ ਬਾਬਾ ਜੀ ਬਹੁਤ ਹੀ ਅੱਛਾ ਅ, ਕਾਰਜ ਬਾਬਾ ਜੀ ਵੱਲੋਂ ਮਨੁੱਖਤਾ ਦੀ ਸੇਵਾ ਵਾਸਤੇ ਆਰੰਭਿਆ ਗਿਆ।
ਜੀ।
ਸੋ ਅਸੀਂ ਹਮੇਸ਼ਾ ਇਹਨਾਂ ਨਾਲ, ਬਾਬਾ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਅ, ਸੇਵਾ ਕਰਾਂਗੇ ਔਰ ਮਹਾਰਾਜ ਕਰੇ ਕਿ ਬਾਬਾ ਜੀ ਦੀ ਜਿਹੜੀ ਇਹ ਸੇਵਾ ਉਹ ਸਿਰੇ ਲੱਗੇ, ਲੋਕਾਂ ਨੂੰ ਵਿਚਾਰਿਆਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਮਾਲ ਡੰਗਰ ਰੁੜ ਗਿਆ, ਮਹਾਰਾਜ ਕਿਰਪਾ ਕਰਨ ਉਹ ਫਿਰ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਤੇ ਸਖਤ ਲੋੜ ਹੁਣ ਕਿਸਾਨਾਂ ਨੂੰ।
ਹਾਂਜੀ, ਕਿਉਂਕਿ ਹੁਣ ਜਦੋਂ ਪਾਣੀ ਲਹਿਣ ਤੋਂ ਬਾਅਦ ਜਿਹੜੇ ਕਿਸਾਨਾਂ ਦੀਆਂ ਵਿਚਾਰਿਆਂ ਦੀਆਂ ਜ਼ਮੀਨਾਂ ਦੇ ਵਿੱਚ ਛੇ ਛੇ ਫੁੱਟ, ਕਿਤੇ ਦਸ ਦਸ ਫੁੱਟ ਰੇਤਾ ਚੜ੍ਹ ਗਈ ਆ, ਮਾਲ ਡੰਗਰ ਰੁੜ ਗਿਆ, ਘਰ ਢਹਿ ਗਏ, ਸੋ ਉਹਨਾਂ ਵਾਸਤੇ ਤੇ ਹੁਣ ਇਸ ਟਾਈਮ ਤੇ ਲੋੜ ਆ। ਮੈਂ ਸਾਰਿਆਂ ਨੂੰ, ਅ, ਇਲਾਕੇ ਦੀ ਸੰਗਤ ਨੂੰ ਵੀ, ਹੋਰਨਾਂ ਵੀ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਵੀ ਉਹ ਇਹਨਾਂ ਦੀ ਮਦਦ ਕਰਨ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਸਾਹਿਬ, ਕੀ ਮੇਲਾ ਤੁਸੀਂ ਲਗਾ ਰਹੇ ਕਿ ਇਸ ਮੇਲਾ ਕੀ ਹੜ੍ਹਾਂ ਕਰਕੇ ਸਟਰਗਲ ਕਰਦਾ ਰਿਹਾ?
ਮੇਲਾ ਦੀ ਸੱਚੀ ਗੱਲ ਤੇ ਮੇਰਾ ਮਨ ਹੈ ਨਹੀਂ, ਕਿਉਂਕਿ ਸੱਭਿਆਚਾਰਕ ਵਾਲਾ ਤੇ ਨਹੀਂ, ਕਿਉਂਕਿ ਇਸ ਵੇਲੇ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਸੋ ਅਸੀਂ ਮੈਡੀਕਲ ਕੈਂਪ ਦਾ ਆਯੋਜਨ ਜ਼ਰੂਰ ਕਰਾਂਗੇ ਕਿਉਂਕਿ ਲੋਕਾਂ ਨੂੰ ਲੋੜ ਆ। ਉਹ ਹਰ ਸਾਲ ਦੀ ਤਰ੍ਹਾਂ ਸਾਡਾ ਹੁ- ਪਹਿਲਾਂ ਵੀ ਕਰਦੇ ਰਹੇ ਆ, ਇਸ ਵਾਰੀ ਵੀ ਅ, ਜਿਹੜਾ ਹੈਗਾ ਅਸੀਂ ਮੈਡੀਕਲ ਕੈਂਪ ਲਾਵਾਂਗੇ, ਪਲੱਸ ਜਿਹੜਾ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਜੋ ਸੇਵਾ ਅਸੀਂ ਤਿਲ ਫੁੱਲ ਕਰ ਸਕਦੇ ਹਾਂ ਉਹ ਕਰਾਂਗੇ।
ਪੰਜਾਬ 'ਚ ਜਾਂ ਦੂਸਰੇ ਜਥੇਬੰਦੀਆਂ ਜਿਵੇਂ ਕਬੱਡੀ ਪ੍ਰਮੋਟਰ ਜਾਂ ਦੂਜੇ ਦੂਜੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਦੇ ਜੀ?
ਮੈਂ ਤੇ ਉਹਨਾਂ ਨੂੰ ਵੀ ਇਹ ਕਹੂੰਗਾ ਕਿਉਂਕਿ ਜਿਹੜਾ ਘੱਟ ਹੈ ਜੀ ਉਹਨੂੰ ਖੁਸ਼ੀਆਂ ਕਾਹਦੀਆਂ। ਸੋ ਸਾਡੇ ਭਰਾ ਜਿਹੜੇ ਵਿਚਾਰੇ ਬਿਨਾਂ ਛੱਤ ਤੋਂ ਬੈਠੇ ਨੇ, ਬੱਚੇ ਛੋਟੇ ਛੋਟੇ ਬਾਹਰ ਬਿਨਾਂ ਛੱਤ ਤੋਂ ਬੈਠੇ ਨੇ, ਜਿਨ੍ਹਾਂ ਕੋਲ ਖਾਣ ਨੂੰ ਦਾਣਾ ਨਹੀਂ, ਕੋਈ ਆਮਦਨ ਦਾ ਸਾਧਨ ਨਹੀਂ, ਸਾਨੂੰ ਉਹਨਾਂ ਦੀ ਮਦਦ ਕਰਦੇ ਰਹਿਣਾ ਚਾਹੀਦਾ। ਇਹ ਮੇਲੇ ਤੇ ਫਿਰ ਵੀ ਮਨਾਏ ਜਾਣਗੇ ਜੀ।
ਡੇਰੇ 'ਚ ਆਏ ਸਰਹਾਲੀ ਸਾਹਿਬ ਤੇ ਅੱਜ ਦੀ ਸੇਵਾ ਕੀਤੀ, ਕੀ ਕਹਿਣਾ ਚਾਹੁੰਦੇ?
ਦੇਖੋ, ਅਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਭਿਆਨਕ ਤਬਾਹੀ ਲਿਆਂਦੀ, ਹੜ੍ਹਾਂ ਦੇ ਨਾਲ ਲੋਕਾਂ ਦਾ ਬਹੁਤ ਨੁਕਸਾਨ, ਜਾਨੀ ਮਾਲੀ ਨੁਕਸਾਨ ਹੋਇਆ। ਸੋ ਸੰਤ ਬਾਬਾ ਸੁੱਖਾ ਸਿੰਘ ਜੀ ਔਰ ਸਰਹਾਲੀ ਸੰਪਰਦਾ ਵੱਲੋਂ ਜੋ ਦਿਨ ਰਾਤ ਲੋਕਾਂ ਨੂੰ ਅਹ, ਬਚਾਉਣ ਵਾਸਤੇ ਉਪਰਾਲੇ ਕੀਤੇ ਗਏ, ਕਾਰ ਸੇਵਾ ਸ਼ੁਰੂ ਕੀਤੀ, ਦਿਨ ਰਾਤ ਚੱਲਦੀ ਰਹੀ।
ਜੀ।
ਸੋ ਉਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਸਾਰੇ ਟਰਸਟ ਵੱਲੋਂ, ਜਿਹੜੀ ਕਿ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ 'ਚ ਉਮਰਾਨੰਗਲ ਟਰਸਟ ਬਣਾਈ ਆ, ਤੋਂ ਫੈਸਲਾ ਕੀਤਾ ਕਿ ਬਾਬਾ ਜੀ ਦੇ ਇਸ ਯੋਗਦਾਨ ਦੇ ਵਿੱਚ ਸਾਡੀ ਟਰਸਟ ਵੱਲੋਂ ਵੀ ਕੁਝ ਤਿਲ ਫੁੱਲ ਅਹ, ਦਿੱਤਾ ਜਾਵੇ।
ਜੀ। ਜੀ।
ਸੋ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਬਾਬਾ ਜੀ ਦੇ ਕੋਲ ਆਪਣੇ ਟਰਸਟ ਵੱਲੋਂ ਹਾਜ਼ਰੀ ਲਾਉਣ ਵਾਸਤੇ ਆਏ ਸੀਗੇ ਔਰ ਬਾਬਾ ਜੀ ਬਹੁਤ ਹੀ ਅੱਛਾ ਅ, ਕਾਰਜ ਬਾਬਾ ਜੀ ਵੱਲੋਂ ਮਨੁੱਖਤਾ ਦੀ ਸੇਵਾ ਵਾਸਤੇ ਆਰੰਭਿਆ ਗਿਆ।
ਜੀ।
ਸੋ ਅਸੀਂ ਹਮੇਸ਼ਾ ਇਹਨਾਂ ਨਾਲ, ਬਾਬਾ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਅ, ਸੇਵਾ ਕਰਾਂਗੇ ਔਰ ਮਹਾਰਾਜ ਕਰੇ ਕਿ ਬਾਬਾ ਜੀ ਦੀ ਜਿਹੜੀ ਇਹ ਸੇਵਾ ਉਹ ਸਿਰੇ ਲੱਗੇ, ਲੋਕਾਂ ਨੂੰ ਵਿਚਾਰਿਆਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਮਾਲ ਡੰਗਰ ਰੁੜ ਗਿਆ, ਮਹਾਰਾਜ ਕਿਰਪਾ ਕਰਨ ਉਹ ਫਿਰ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਤੇ ਸਖਤ ਲੋੜ ਹੋਣੇ ਕਿਸਾਨਾਂ ਨੂੰ।
ਹਾਂਜੀ, ਕਿਉਂਕਿ ਹੁਣ ਜਦੋਂ ਪਾਣੀ ਲਹਿਣ ਤੋਂ ਬਾਅਦ ਜਿਹੜੇ ਕਿਸਾਨਾਂ ਦੀਆਂ ਵਿਚਾਰਿਆਂ ਦੀਆਂ ਜ਼ਮੀਨਾਂ ਦੇ ਵਿੱਚ ਛੇ ਛੇ ਫੁੱਟ, ਕਿਤੇ ਦਸ ਦਸ ਫੁੱਟ ਰੇਤਾ ਚੜ੍ਹ ਗਈ ਆ, ਮਾਲ ਡੰਗਰ ਰੁੜ ਗਿਆ, ਘਰ ਢਹਿ ਗਏ, ਸੋ ਉਹਨਾਂ ਵਾਸਤੇ ਤੇ ਹੁਣ ਇਸ ਟਾਈਮ ਤੇ ਲੋੜ ਆ। ਮੈਂ ਸਾਰਿਆਂ ਨੂੰ, ਅਹ, ਇਲਾਕੇ ਦੀ ਸੰਗਤ ਨੂੰ ਵੀ, ਹੋਰਨਾਂ ਵੀ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਵੀ ਉਹ ਇਹਨਾਂ ਦੀ ਮਦਦ ਕਰਨ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਉਮਰਾਨੰਗਲ ਸਾਹਿਬ, ਕੀ ਮੇਲਾ ਤੁਸੀਂ ਲਗਾ ਰਹੇ ਕਿ ਇਸ ਮੇਲਾ ਕੀ ਹੜ੍ਹਾਂ ਕਰਕੇ ਸਟਰਗਲ ਕਰਦਾ ਰਿਹਾ?
ਮੇਲਾ ਜੀ ਸੱਚੀ ਗੱਲ ਤੇ ਮੇਰਾ ਮਨ ਹੈ ਨਹੀਂ, ਕਿਉਂਕਿ ਸੱਭਿਆਚਾਰਕ ਵਾਲਾ ਤੇ ਨਹੀਂ, ਕਿਉਂਕਿ ਇਸ ਵੇਲੇ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਸੋ ਅਸੀਂ ਮੈਡੀਕਲ ਕੈਂਪ ਦਾ ਆਯੋਜਨ ਜ਼ਰੂਰ ਕਰਾਂਗੇ ਕਿਉਂਕਿ ਲੋਕਾਂ ਨੂੰ ਲੋੜ ਆ। ਉਹ ਹਰ ਸਾਲ ਦੀ ਤਰ੍ਹਾਂ ਸਾਡਾ ਪਹਿਲਾਂ ਵੀ ਕਰਦੇ ਰਹੇ ਆ, ਇਸ ਵਾਰੀ ਵੀ ਅ, ਜਿਹੜਾ ਹੈਗਾ ਅਸੀਂ ਮੈਡੀਕਲ ਕੈਂਪ ਲਾਵਾਂਗੇ, ਪਲੱਸ ਜਿਹੜਾ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਜੋ ਸੇਵਾ ਅਸੀਂ ਤਿਲ ਫੁੱਲ ਕਰ ਸਕਦੇ ਹਾਂ ਉਹ ਕਰਾਂਗੇ।
ਪੰਜਾਬ ਤੇ ਜਾਂ ਦੂਸਰੀਆਂ ਜਥੇਬੰਦੀਆਂ ਜਿਵੇਂ ਕਬੱਡੀ ਪ੍ਰਮੋਟਰ ਕੇ ਦੂਜੇ ਤੀਜੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਦੇ ਜੀ?
ਮੈਂ ਤੇ ਉਹਨਾਂ ਨੂੰ ਵੀ ਇਹ ਕਹੂੰਗਾ ਕਿਉਂਕਿ ਜਿਹੜਾ ਘੱਟ ਹੈ ਜੀ ਉਹਨੂੰ ਖੁਸ਼ੀਆਂ ਕਾਹਦੀਆਂ। ਸੋ ਸਾਡੇ ਭਰਾ ਜਿਹੜੇ ਵਿਚਾਰੇ ਬਿਨਾਂ ਛੱਤ ਤੋਂ ਬੈਠੇ ਨੇ, ਬੱਚੇ ਛੋਟੇ ਛੋਟੇ ਬਾਹਰ ਬਿਨਾਂ ਛੱਤ ਤੋਂ ਬੈਠੇ ਨੇ, ਜਿਨ੍ਹਾਂ ਕੋਲ ਖਾਣ ਨੂੰ ਦਾਣਾ ਨਹੀਂ, ਕੋਈ ਆਮਦਨ ਦਾ ਸਾਧਨ ਨਹੀਂ, ਸਾਨੂੰ ਉਹਨਾਂ ਦੀ ਮਦਦ ਕਰਦੇ ਰਹਿਣਾ ਚਾਹੀਦਾ। ਇਹ ਮੇਲੇ ਤੇ ਫਿਰ ਵੀ ਮਨਾਏ ਜਾਣਗੇ ਜੀ।
ਡੇਰੇ 'ਚ ਆਏ ਸਰਹਾਲੀ ਸਾਹਿਬ ਤੇ ਅੱਜ ਤੁਸੀਂ ਸੇਵਾ ਕੀਤੀ, ਕੀ ਕਹਿਣਾ ਚਾਹੁੰਦੇ?
ਦੇਖੋ, ਅਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਭਿਆਨਕ ਤਬਾਹੀ ਲਿਆਂਦੀ, ਹੜ੍ਹਾਂ ਦੇ ਨਾਲ ਲੋਕਾਂ ਦਾ ਬਹੁਤ ਨੁਕਸਾਨ, ਜਾਨੀ ਮਾਲੀ ਨੁਕਸਾਨ ਹੋਇਆ। ਸੋ ਸੰਤ ਬਾਬਾ ਸੁੱਖਾ ਸਿੰਘ ਜੀ ਔਰ ਸਰਹਾਲੀ ਸੰਪਰਦਾ ਵੱਲੋਂ ਜੋ ਦਿਨ ਰਾਤ ਲੋਕਾਂ ਨੂੰ ਅਹ, ਬਚਾਉਣ ਵਾਸਤੇ ਉਪਰਾਲੇ ਕੀਤੇ ਗਏ, ਕਾਰ ਸੇਵਾ ਸ਼ੁਰੂ ਕੀਤੀ, ਦਿਨ ਰਾਤ ਚੱਲਦੀ ਰਹੀ।
ਜੀ।
ਸੋ ਉਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਸਾਰੇ ਟਰਸਟ ਵੱਲੋਂ, ਜਿਹੜੀ ਕਿ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ 'ਚ ਉਮਰਾਨੰਗਲ ਟਰਸਟ ਬਣਾਈ ਆ, ਤੋਂ ਫੈਸਲਾ ਕੀਤਾ ਕਿ ਬਾਬਾ ਜੀ ਦੇ ਇਸ ਯੋਗਦਾਨ ਦੇ ਵਿੱਚ ਸਾਡੀ ਟਰਸਟ ਵੱਲੋਂ ਵੀ ਕੁਝ ਤਿਲ ਫੁੱਲ ਅਹ, ਦਿੱਤਾ ਜਾਵੇ।
ਜੀ। ਜੀ।
ਸੋ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਬਾਬਾ ਜੀ ਦੇ ਕੋਲ ਆਪਣੇ ਟਰਸਟ ਵੱਲੋਂ ਹਾਜ਼ਰੀ ਲਾਉਣ ਵਾਸਤੇ ਆਏ ਸੀਗੇ ਔਰ ਬਾਬਾ ਜੀ ਬਹੁਤ ਹੀ ਅੱਛਾ ਅ, ਕਾਰਜ ਬਾਬਾ ਜੀ ਵੱਲੋਂ ਮਨੁੱਖਤਾ ਦੀ ਸੇਵਾ ਵਾਸਤੇ ਆਰੰਭਿਆ ਗਿਆ।
ਜੀ।
ਸੋ ਅਸੀਂ ਹਮੇਸ਼ਾ ਇਹਨਾਂ ਨਾਲ, ਬਾਬਾ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਾਂਗੇ ਔਰ ਮਹਾਰਾਜ ਕਰੇ ਕਿ ਬਾਬਾ ਜੀ ਦੀ ਜਿਹੜੀ ਇਹ ਸੇਵਾ ਉਹ ਸਿਰੇ ਲੱਗੇ, ਲੋਕਾਂ ਨੂੰ ਵਿਚਾਰਿਆਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਮਾਲ ਡੰਗਰ ਰੁੜ ਗਿਆ, ਮਹਾਰਾਜ ਕਿਰਪਾ ਕਰਨ ਉਹ ਫਿਰ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਤੇ ਸਖਤ ਲੋੜ ਹੋਣੇ ਕਿਸਾਨਾਂ ਨੂੰ।
ਹਾਂਜੀ, ਕਿਉਂਕਿ ਹੁਣ ਜਦੋਂ ਪਾਣੀ ਲਹਿਣ ਤੋਂ ਬਾਅਦ ਜਿਹੜੇ ਕਿਸਾਨਾਂ ਦੀਆਂ ਵਿਚਾਰਿਆਂ ਦੀਆਂ ਜ਼ਮੀਨਾਂ ਦੇ ਵਿੱਚ ਛੇ ਛੇ ਫੁੱਟ, ਕਿਤੇ ਦਸ ਦਸ ਫੁੱਟ ਰੇਤਾ ਚੜ੍ਹ ਗਈ ਆ, ਮਾਲ ਡੰਗਰ ਰੁੜ ਗਿਆ, ਘਰ ਢਹਿ ਗਏ, ਸੋ ਉਹਨਾਂ ਵਾਸਤੇ ਤੇ ਹੁਣ ਇਸ ਟਾਈਮ ਤੇ ਲੋੜ ਆ। ਮੈਂ ਸਾਰਿਆਂ ਨੂੰ, ਅਹ, ਇਲਾਕੇ ਦੀ ਸੰਗਤ ਨੂੰ ਵੀ, ਹੋਰਨਾਂ ਵੀ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਵੀ ਉਹ ਇਹਨਾਂ ਦੀ ਮਦਦ ਕਰਨ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਉਮਰਾਨੰਗਲ ਸਾਹਿਬ, ਕੀ ਮੇਲਾ ਤੁਸੀਂ ਲਗਾ ਰਹੇ ਕਿ ਇਸ ਮੇਲਾ ਕੀ ਹੜ੍ਹਾਂ ਕਰਕੇ ਸਟਰਗਲ ਕਰਦਾ ਰਿਹਾ?
ਮੇਲਾ ਜੀ ਸੱਚੀ ਗੱਲ ਤੇ ਮੇਰਾ ਮਨ ਹੈ ਨਹੀਂ, ਕਿਉਂਕਿ ਸੱਭਿਆਚਾਰਕ ਵਾਲਾ ਤੇ ਨਹੀਂ, ਕਿਉਂਕਿ ਇਸ ਵੇਲੇ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਸੋ ਅਸੀਂ ਮੈਡੀਕਲ ਕੈਂਪ ਦਾ ਆਯੋਜਨ ਜ਼ਰੂਰ ਕਰਾਂਗੇ ਕਿਉਂਕਿ ਲੋਕਾਂ ਨੂੰ ਲੋੜ ਆ। ਉਹ ਹਰ ਸਾਲ ਦੀ ਤਰ੍ਹਾਂ ਸਾਡਾ ਪਹਿਲਾਂ ਵੀ ਕਰਦੇ ਰਹੇ ਆ, ਇਸ ਵਾਰੀ ਵੀ ਅ, ਜਿਹੜਾ ਹੈਗਾ ਅਸੀਂ ਮੈਡੀਕਲ ਕੈਂਪ ਲਾਵਾਂਗੇ, ਪਲੱਸ ਜਿਹੜਾ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਜੋ ਸੇਵਾ ਅਸੀਂ ਤਿਲ ਫੁੱਲ ਕਰ ਸਕਦੇ ਹਾਂ ਉਹ ਕਰਾਂਗੇ।
ਪੰਜਾਬ ਤੇ ਜਾਂ ਦੂਸਰੇ ਜਥੇਬੰਦੀਆਂ ਜਿਵੇਂ ਕਬੱਡੀ ਪ੍ਰਮੋਟਰ ਕੇ ਦੂਜੇ ਤੀਜੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਦੇ ਜੀ?
ਮੈਂ ਤੇ ਉਹਨਾਂ ਨੂੰ ਵੀ ਇਹ ਕਹੂੰਗਾ ਕਿਉਂਕਿ ਜਿਹੜਾ ਘੱਟ ਹੈ ਜੀ ਉਹਨੂੰ ਖੁਸ਼ੀਆਂ ਕਾਹਦੀਆਂ। ਸੋ ਸਾਡੇ ਭਰਾ ਜਿਹੜੇ ਵਿਚਾਰੇ ਬਿਨਾਂ ਛੱਤ ਤੋਂ ਬੈਠੇ ਨੇ, ਬੱਚੇ ਛੋਟੇ ਛੋਟੇ ਬਾਹਰ ਬਿਨਾਂ ਛੱਤ ਤੋਂ ਬੈਠੇ ਨੇ, ਜਿਨ੍ਹਾਂ ਕੋਲ ਖਾਣ ਨੂੰ ਦਾਣਾ ਨਹੀਂ, ਕੋਈ ਆਮਦਨ ਦਾ ਸਾਧਨ ਨਹੀਂ, ਸਾਨੂੰ ਉਹਨਾਂ ਦੀ ਮਦਦ ਕਰਦੇ ਰਹਿਣਾ ਚਾਹੀਦਾ। ਇਹ ਮੇਲੇ ਤੇ ਫਿਰ ਵੀ ਮਨਾਏ ਜਾਣਗੇ ਜੀ।